ਇਹ ਜਾਈ ਦੀ ਗੱਤ ੱਕਾ ਹੀ ਹੋ ਰਿਹਾ ਸਾਰਾ ਕੁਝ ਆਹਨੇ ਸਿੱਧੂ ਨੂੰ ਰਾਤ ਨੂੰ ਨੰਗਾ ਕਰਕੇ ਆਹ ਇਨੀ ਠੰਡ ਹੈ ਕਿੰਨਾ ਤੁਸੀਂ ਦੇਖ ਲੈ ਕਿੰਨੇ ਕਿੱਥੇ ਫਿਰਦਾ ਤਾਪਮਾਨ ਬੰਦੇ ਨੇ ਕਿੰਨੇ ਲੀੜੇ ਪਾਏ ਹੁੰਦੇ ਰਾਤ ਨੂੰ ਬੰਧਰ ਜਾਈ ਚ ਪਿਆ ਵੀ ਠਰਦਾ ਉਹਨੂੰ ਅਲਫ ਨੰਗਾ ਕਰਕੇ ਸੀਸਟਾ ਅਮੜਾਣਾ ਦੇ ਵਿੱਚ ਬਾਹਰ ਨੰਗਾ ਰੱਖਿਆ ਗਿਆ ਉਹਦੇ ਉੱਤੇ ਠੰਡਾ বরਫ ਵਾਲਾ ਪਾਣੀ ਪਾਇਆ ਗਿਆ ਉਨੂੰ ਇੰਨਾ ਬੁਖਾਰ ਹੋਇਆ ਉਹਦੇ ਬੁਖਾਰ ਹੋਣ ਦੇ ਬਾਵਜੂਦ ਵੀ ਉਹਦੇ ਉੱਤੇ ਠੰਡਾ ਪਾਣੀ ਪਾ ਕੇ ਉਹਦੀ ਕੁੱਟਮਾਰ ਕੀਤੀ ਗਈ ਬੜੇ ਚਾਵਾ ਨਾਲ ਮੁੱਖ ਮੰਤਰੀ ਚੁਣਿਆ ਪੰਜਾਬ ਦੇ ਲੋਕਾਂ ਨੇ ਭਵੰਤਿਆਂ ਰੱਬ ਦਾ ਖੌਫ ਖਾ ਖੌਫ ਰੱਬ ਦਾ ਇਹ ਸਦੀਵੀ ਨਹੀਂ ਹੁੰਦੀਆਂ ਪਾਵਰਾਂ ਤਾਕਤਾਂ ਕੁਰਸੀਆਂ ਸਦਾ ਹੀ ਰਹਿੰਦੀਆਂ ਹੈ ਪਰਚਾ ਝੂਠਾ ਖਲਾ ਕੇ ਅੰਦਰ ਸਟਾਤਾ ਨੂੰ ਉਦੋਂ ਬਾਅਦ ਜੋ ਉਹਦੇ ਨਾਲ ਸੀਐਸਟਾਫ ਦੇ ਵਿੱਚ ਤੂਕਰਾਇਆ ਮੈਂ ਤਾਂ ਰੌਂਗਟੇ ਖੜੇ ਕਰ ਦੇਣ ਵਾਲੀ ਗੱਲ ਆ ਯਾਰ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਪੰਜਾਬੀਓ ਆਪਾਂ ਅੱਜ ਗੱਲ ਕਰਨੀ ਐ ਭਾਨਾ ਸਿੰਘ ਸਿੱਧੂ ਬਾਰੇ ਜਿਵੇਂ ਕਿ ਤੁਹਾਨੂੰ ਪਤਾ ਹੀ ਐ ਕਿ ਭਾਨਾ ਸਿੰਘ ਨੂੰ ਅੱਜ ਚੌਥਾ ਦਿਨ ਹੈ ਜਦੋਂ ਉਹਨੂੰ ਫੜ ਕੇ ਗ੍ਰਿਫਤਾਰ ਕਰਕੇ ਧੌਲੇ ਥਾਣੇ ਤੋਂ ਬਾਅਦ ਲੁਧਿਆਣੇ ਪੁਲਿਸ ਨੂੰ ਦੇ ਦਿੱਤਾ ਗਿਆ ਸੀ ਤੇ ਉੱਥੇ ਮੁਕੱਦਮਾ ਦਰਜ ਕੀਤਾ ਗਿਆ ਸੀ ਕਿ ਇੱਕ ਕਿਸੇ ਕੋਈ ਬੀਬੀ ਹੈ ਜਿਹੜੀ ਏਜੰਟ ਹੈ ਕਿ ਉਹ ਤੋਂ ਭਾਂਦੇ ਨੇ 10000 ਰੁਪਿਆ ਪੈਸੇ ਦੀ ਮੰਗ ਕੀਤੀ ਹੈ 384 ਦਾ ਮੁਕੱਦਮਾ ਉਹ ਭਾਨਾ ਸਿੱਧੂ ਜਿਹੜਾ ਲੋਕਾਂ ਦੇ ਲੱਖਾਂ ਨਹੀਂ ਕਰੋੜਾ ਰੁਪਿਆ ਪੰਜਾਬ ਦੇ ਲੋਕਾਂ ਦੇ ਠੱਗੇ ਹੋਏ ਪੈਸੇ ਏਜੰਟਾਂ ਦੁਆਰਾ ਉਸ ਇਨਸਾਨ ਨੇ ਉਸ ਨੌਜਵਾਨ ਨੇ ਉਹਨਾਂ ਲੋਕਾਂ ਨੂੰ ਵਾਪਸ ਦਵਾਈ ਆ ਜਿਹੜਾ ਕੰਮ ਸਰਕਾਰਾਂ ਦਾ ਹੈ ਜਿਹੜਾ ਕੰਮ ਪ੍ਰਸ਼ਾਸਨ ਦਾ ਉਹ ਕੰਮ ਇੱਕ ਉਹ ਨੌਜਵਾਨ ਕਰ ਰਿਹਾ ਸੀ ਪਰ ਕਿਉਂਕਿ ਉਹ ਲਗਾਤਾਰ ਜੋ ਇਹ ਸਰਕਾਰ ਹੈ ਜੋ ਇਹਦੀਆਂ ਗਲਤ ਨੀਤੀਆਂ ਨੇ ਜੋ ਮਾਰੂ ਨੀਤੀਆਂ ਨੇ ਪੰਜਾਬ ਲਈ ਲੋਕਾਂ ਲਈ ਧਰਤੀ ਲਈ ਉਹਦੇ ਲਗਾਤਾਰ ਉਹ ਬੋਲਦਾ ਰਹਿੰਦਾ ਸੀ ਸੋ ਇਤਾਂ ਤੋਂ ਬਰਦਾਸ਼ਤ ਨਹੀਂ ਹੋਇਆ ਸੋ ਹੱਦ ਜ਼ੁਲਮ ਦੀ ਜਿਹੜੀ ਹੱਦ ਹੈ ਬਚਰਪਨੇ ਦੀ ਜਿਹੜੀ ਹੱਦ ਹੈ ਆਪਾਂ ਸੁਣਦੇ ਆਂ ਹੁਣ ਤੱਕ ਆਪਾਂ ਸਾਰੇ ਵਿਅੰਤੇ ਨੂੰ ਬੱਚੜ ਕਹਿੰਦੇ ਆ ਕਿ ਕਿਵੇਂ ਸਾਡੀਆਂ ਧੀਆਂ ਪੈਣਾ ਦੀਆਂ ਬੇਪੱਤੀਆਂ ਹੁੰਦੀਆਂ ਰਹੀਆਂ ਕਿਵੇਂ ਸਾਡੀਆਂ ਨੌਜਵਾਨ ਕੁੜੀਆਂ ਥਾਣਾ ਜ ਨੰਗੀਆਂ ਕਰਕੇ ਉੱਤੇ ਭਰਾਵਾਂ ਨੂੰ ਪਿਓ ਨੂੰ ਪਾਇਆ ਜਾਂਦਾ ਰਿਹਾ ਕਿਵੇਂ ਸਾਡੇ ਨੌਜਵਾਨ ਨੰਗੇ ਕਰਕੇ ਤੁਸੀਂ ਇਹ ਦੇਖ ਕੇ ਚੱਡੇ ਪਾੜ ਕੇ ਅੱਖਾਂ ਕੱਢ ਦਿੱਤੀਆਂ ਜਾਂਦੀਆਂ ਰਹੀਆਂ ਤੇ ਕਿਵੇਂ ਉਸ ਤੋਂ ਬਾਅਦ ਉਹਨਾਂ ਦੀਆਂ ਲਾਸ਼ਾਂ ਨੂੰ ਦਰਿਆਵਾਂ ਜਾਂ ਨਹਿਰਾਂ 'ਚ ਰੋੜ ਦਿੱਤਾ ਜਾਂਦਾ ਰਿਹਾ ਇਹ ਆਪਾਂ ਸਾਰੀ ਦਾਸਤਾਨ ਹੁਣ ਤੱਕ ਸੁਣਦੇ ਆਏ ਆ ਕਿ ਹੁਣ ਆਪਣੇ ਸਾਹਮਣੇ ਖਲਾਸੇ ਵੀ ਹੋ ਰਹੇ ਆ ਭਾਈ ਜਸਹਰ ਗਦੇ ਸਿੰਘ ਕੌਕੇ ਵਰਗਿਆਂ ਦੇ ਜੋ ਹੋਰ ਜਿਹੜੀਆਂ ਕਹਾਣੀਆਂ ਕਟਨਾਵਾਂ ਹੋਈਆਂ ਨੇ ਬਖ ਬਖ ਸਮੇਂ ਤੇ ਸਾਡੇ ਸਾਹਮਣੇ ਆ ਰਹੀਆਂ ਨੇ ਇਹ ਉਹੀ ਦੌਰ ਜਿਹੜਾ 80 ਤੋਂ ਲੈ ਕੇ 95 ਤੱਕ ਸਾਡੀ ਜਵਾਨੀ ਦਾ ਜੋ ਕਾਣ ਹੋਇਆ ਜੋ ਤਸ਼ੱਦਦ ਹੋਇਆ ਉਹੀ ਦੌਰ ਦੁਬਾਰਾ ਸ਼ੁਰੂ ਹੋ ਗਿਆ ਬੜੇ ਚਾਵਾਂ ਨਾਲ ਮੁੱਖ ਮੰਤਰੀ ਚੁਣਿਆ ਪੰਜਾਬ ਦੇ ਲੋਕਾਂ ਨੇ ਭਵੰਤਸਿਆਂ ਰੱਬ ਦਾ ਖੌਫ ਖਾ ਖੌਫ ਰੱਬ ਦਾ ਇਹ ਸੁਦੀਵ ਹੀ ਨਹੀਂ ਹੁੰਦੀਆਂ ਪਾਵਰਾਂ ਤਾਕਤਾਂ ਕੁਰਸੀਆਂ ਸਦਾ ਨਹੀਂ ਰਹਿੰਦੀਆਂ ਇਹ ਪਰ ਜੋ ਤੂੰ ਕੀਤਾ ਹੈ ਪਰਚਾ ਝੂਠਾ ਕਰਾ ਕੇ ਅੰਦਰ ਸਟਾਤਾ ਨੂੰ ਉਸ ਤੋਂ ਬਾਅਦ ਜੋ ਉਹਦੇ ਨਾਲ ਸੀਐਸਟਾਫ ਦੇ ਵਿੱਚ ਤੂੰ ਕਰਾਇਆ ਮੈਂ ਕਹਿੰਦਾ ਰੌਂਗਟੇ ਖੜੇ ਕਰ ਦੇਣ ਵਾਲੀ ਗੱਲ ਆ ਯਾਰ ਤੇ ਹਲੇ ਵੀ ਨਾ ਪੰਜਾਬੀਆਂ ਦਾ ਅੰਦਰ ਰੋਹ ਤੇ ਗੁੱਸਾ ਪੈਦਾ ਹੁੰਦਾ ਹਲੇ ਵੀ ਅਸੀਂ ਉੱਠ ਕੇ ਬਾਹਰ ਆਉਂਦੇ ਤਬਰ ਸਮਝ ਲਓ ਅਸੀਂ ਮਰ ਚੁੱਕੇ ਆ ਜੀ ਵੀਰਾ ਸਾਡੀਆਂ ਮਰ ਚੁੱਕੀਆਂ ਬਈ ਭਾਨੇ ਸਿੱਧੂ ਨੂੰ ਰਾਤ ਨੂੰ ਨੰਗਾ ਕਰਕੇ ਆ ਇਨੀ ਠੰਡ ਹੈ ਕਿੰਨਾ ਤੁਸੀਂ ਦੇਖ ਲੋ ਕਿੰਨੇ ਕਿੱਥੇ ਫਿਰਦਾ ਤਾਪਮਾਨ ਬੰਦੇ ਨੇ ਕਿੰਨੇ ਲੀੜੇ ਪਾਏ ਹੁੰਦੇ ਆ ਰਾਤ ਨੂੰ ਬੰਦਾ ਰਜਾਈ ਚ ਪਿਆ ਵੀ ਠਰਦਾ ਹੈ ਉਹਨੂੰ ਅਲਫਨੰਗਾ ਕਰਕੇ ਸੀਐਸਟਾਫ ਲੁਧਿਆਣਾ ਦੇ ਵਿੱਚ ਬਾਹਰ ਨੰਗਾ ਰੱਖਿਆ ਗਿਆ। ਉਹਦੇ ਉੱਤੇ ਠੰਡਾ বরਫ ਵਾਲਾ ਪਾਣੀ ਪਾਇਆ ਗਿਆ। ਉਹਨੂੰ ਇੰਨਾ ਬੁਖਾਰ ਹੋਇਆ ਉਹਦੇ ਬੁਖਾਰ ਹੋਣ ਦੇ ਬਾਵਜੂਦ ਵੀ ਉਹਦੇ ਉੱਤੇ ਠੰਡਾ ਪਾਣੀ ਪਾ ਕੇ ਉਹਦੀ ਕੁੱਟਮਾਰ ਕੀਤੀ ਗਈ। ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਜਿਨ੍ਹਾਂ ਦੇ ਨੂੰ ਦਿਮਾਗ ਨੂੰ ਨਸ਼ਾ ਚੜ ਚੁੱਕਿਆ ਤਾਕਤ ਦਾ, ਕੁਰਸੀ ਦਾ, ਪਾਵਰ ਦਾ ਉਹ ਚਾਹੁੰਦਾ ਸੀ ਕਿ ਵੀਡੀਓ ਕਾਲ ਕਰਕੇ ਕਹਿੰਦਾ ਸੀ ਪੁਲਿਸ ਨੂੰ ਕਿ ਮੈਨੂੰ ਭਾਨਾ ਦਿਖਾਓ ਤੁਸੀਂ ਇਹਦੇ ਨਾਲ ਕੀ ਕਰ ਰਹੇ ਹੋ ਹੱਦ ਹੋ ਗਈ ਯਾਰ ਐਡਾ ਕਿਹੜਾ ਜ਼ੁਲਮ ਕੀਤਾ ਭਾਨੇ ਨੇ ਐਡੀ ਕਿਹੜੀ ਨਿੱਜੀ ਦੁਸ਼ਮਣੀ ਆ ਭਾਨਸਿਆਂ ਤੇਰੀ ਭਾਨੇ ਦੇ ਨਾਲ ਤੂੰ ਇੱਕ ਪੁਲਿਸ ਮੁਲਾਜ਼ਮ ਨੂੰ ਕਹਿ ਰਿਹਾ ਉੱਥੇ ਕਿ ਭਾਈ ਇਹਦੀ ਵੀਡੀਓ ਕਾਲ ਤੇ ਮੈਨੂੰ ਦਿਖਾ ਪਾਣਾ ਨੰਗਾ ਕੀਤਾ ਕਿ ਨਹੀਂ ਕੀਤਾ ਪਾਣਾ ਕੁੱਟ ਰਹੇ ਹੋ ਕਿ ਨਹੀਂ ਕੁੱਟ ਰਹੇ ਹੋ ਧੱਕੇ ਨਾਲ ਭਾਨੇ ਦੇ ਕੁੱਟ ਕੇ ਭਾਨੇ ਨੂੰ ਧੱਕੇ ਨਾਲ ਕਹਿ ਰਹੇ ਸੀਗੇ ਕਿ ਦੁਬਾਰਾ ਮੁੱਖ ਮੰਤਰੀ ਦੇ ਖਿਲਾਫ ਬੋਲੇਗਾ ਕਿ ਯਾਤਰਾ ਦੇ ਲੱਖੇ ਨਾਲ ਜਾਏਗਾ ਕੋਈ ਮੁੜ ਕੇ ਗੱਲ ਕਰੇਗਾ ਇਹ ਧੱਕੇ ਦੇ ਨਾਲ ਇਹ ਦੋ ਰਾਤਾਂ ਦੇ ਵਿੱਚ ਸੀਐਸਟਾਫ ਦੇ ਵਿੱਚ ਜੋ ਭਾਨੇ ਨਾਲ ਹੋਇਆ ਤੁਹਾਨੂੰ ਉਹ ਦੱਸ ਰਹੇ ਆ ਅੱਜ ਹੀ ਮੇਰੇ ਸਾਥੀ ਭਾਨੇ ਨੂੰ ਮਿਲ ਕੇ ਆਇਆ ਜੇਲ੍ਹ ਭੇਜਿਆ ਉਹਨਾਂ ਨੇ ਸਾਰੀ ਗੱਲ ਭਾਨੇ ਨੇ ਆਪਣੇ ਸਾਥੀਆਂ ਨੂੰ ਮੇਰੇ ਨੂੰ ਨਾਲ ਦੇ ਨੂੰ ਦੱਸੀ ਹੈ ਇਹਨਾਂ ਬਾਈ ਜੋ ਜੋ ਦੋ ਰਾਤਾਂ ਜ ਮੇਰੇ ਨਾਲ ਹੋਇਆ ਵੀ ਕਿਸ ਤਰੀਕੇ ਨਾਲ ਮੈਨੂੰ ਰਾਤ ਨੂੰ ਬਾਹਰ ਠੰਡ ਚ ਰੱਖ ਕੇ ਬੰਨ ਕੇ ਵੜੇ ਸੀ ਇਸਟਾਫ ਦੇ ਉੱਤੇ ਠੰਡਾ ਪਾਣੀ ਪਾਉਂਦੇ ਰਹੇ ਬਰਫ ਵਾਲਾ ਤੇ ਨੰਗਾ ਕਰਕੇ ਮੇਰੀ ਵੀਡੀਓ ਬਣਾ ਕੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀਗੇ ਕਿ ਇਹਦੀ ਵੀਡੀਓ ਬਣਾ ਕੇ ਨੰਗਾ ਕਰਕੇ ਰਿਕੋਡ ਦੇ ਦੀ ਇਹਦੇ ਪਾਣੀ ਪਾਉਂਦੇ ਦੀ ਮੈਨੂੰ ਭੇਜਿਆ ਇਹ ਹੋਇਆ ਭਾਨੇ ਨਾਲ ਇਹ ਦਰਿੰਦਗੀ ਦੀ ਹੱਦ ਹੈ ਐਵੇਂ ਦਾ ਕੋਈ ਜਿਹੜਾ ਬੰਦਾ ਪਾ ਕਹਿੰਦੇ ਆ ਕਿ ਯਾਰ ਜਿਹੜਾ ਬੰਦਾ ਕੋਈ ਬਹੁਤ ਜ਼ਿਆਦਾ ਜ਼ਾਲਮ क्रूर ਬੰਦਾ ਹੁੰਦਾ ਕੋਈ ਉਹ ਵੀ ਨਹੀਂ ਐ ਕਰਦਾ ਯਾਰ ਇਹ ਅੱਜ ਉਹਨਾਂ ਜਕਰੀਆ ਖਾਨ ਵਰਗਿਆਂ ਨੂੰ ਮਾਰਥ ਪਾ ਰਿਹਾ ਜੁਹਲਾਤ ਅੱਜ ਭਾਨੇ ਨਾਲ ਹੋਏ ਆ ਮੈਂ ਕਹਿੰਦਾ ਬੰਦੇ ਦੀ ਰੂਹ ਕੰਬ ਜਾਂਦੀ ਆ ਜਦ ਇਹ ਗੱਲ ਸੁਣ ਕੇ ਵੀ ਇੰਨਾ ਤੱਕਾ ਯਾਰ ਇੰਨਾ ਜ਼ੁਲਮ ਐਡਾ ਕਿਹੜਾ ਭਾਨਾ ਚਿੱਟਾ ਵੇਚਦਾ ਸੀ ਭਾਨਾ ਕੋ ਗੈਸਟਰ ਸੀ ਭਾਨਾ ਕੋ ਅਤਵਾਦੀ ਸੀ ਸਰਪਾਨਾ ਪਵੰਤ ਨੂੰ ਸਵਾਲ ਪੁੱਛਦਾ ਸੀ ਜੋ ਪਵੰਤ ਨੇ ਹੁਣ ਤੱਕ ਲੋਕਾਂ ਦਾ ਵਾਅਦਾ ਕੀਤਾ ਤੇ ਖੜਾ ਨਹੀਂ ਉੱਤਰਿਆ ਭਾਨਾ ਉਹਦੇ ਉੱਤੇ ਕਾਸ ਕਰਦਾ ਸੀ ਇਹ ਬਰਦਾਸ਼ਤ ਨਹੀਂ ਹੋਇਆ ਭਾਨਾ ਇਹਨਾਂ ਤੋਂ ਔਰ ਸਾਡੇ ਲੋਕ ਹਲੇ ਚੁੱਪ ਬੈਠੇ ਆ ਉਹ ਬਾਰੀ ਸਭ ਦੀ ਉਹਨੀ ਯਾਦ ਰੱਖਿਓ ਇਹ ਸਾਡੇ ਨੌਜਵਾਨ ਮੁੰਡਿਆਂ ਨੂੰ ਖੁੱਲ ਛੁੱਟੀ ਖੁੱਲੀ ਛੁੱਟੀ ਦਿੱਤੀ ਹੋਈ ਆ ਭਵਾਂਸਿਓ ਨੇ ਕਿ ਜਿੰਨੇ ਮਰਜ਼ੀ ਕੋਈ ਗਾਲ ਇਨਕਾਊਂਟਰ ਕਰ ਦਿਓ ਹੋ ਵੀ ਰਿਹਾ ਪੰਜਾਬ ਚ ਸਾਡੇ ਨੌਜਵਾਨਾਂ ਨੂੰ ਨੰਗੇ ਕਰਕੇ ਤਾਂ ਇਹ ਕਰਨ ਲੱਗ ਗਿਆ ਕਾਰਵਾਈਆਂ ਥਾਣੇ ਚ ਤੁਹਾਡੀਆਂ ਧੀਆਂ ਪਣਾ ਨੂੰ ਵੀ ਇਹੀ ਕੁਸ਼ਾਲ ਕਰਨਗੇ ਯਾਦ ਰੱਖਿਓ ਮੇਰੀ ਗੱਲ ਇਹ ਇਹ ਸਾਰਿਆਂ ਨੂੰ ਪਿੱਛੇ ਛੱਡੂਗਾ ਇਸ ਕੰਮ ਦੇ ਪਿੱਛੇ ਵਿੱਚ ਅੱਜ ਮੇਰਾ ਇੰਨਾ ਮਨ ਖਰਾਬ ਹੋਇਆ ਗੱਲ ਸੁਣ ਕੇ ਯਾਰ ਸਵੇਰ ਦਾ ਵੀ ਆ ਜਮਈ ਅਰ ਹੱਦ ਕਰਤੀ ਤੁਸੀਂ ਪਤੰਦਰੋ ਬੰਦੇ ਨੂੰ ਬੁਖਾਰ ਵੀ ਨਹੀਂ ਦੇਖ ਰਹੇ ਉਹਦਾ ਵੀ ਤਾਪ ਚੜਿਆ ਹੋਇਆ ਬੰਦੇ ਨੂੰ ਨੰਗਾ ਕਰਕੇ ਉੱਤੇ ਠੰਡਾ ਪਾਣੀ ਪਾ ਰਹੇ ਹੋ ਫਿਰ ਵੀਡੀਓ ਕਾਲ ਤੇ ਮੁੱਖ ਮੰਤਰੀ ਨੂੰ ਦਿਖਾ ਰਹੇ ਆ ਵੀ ਆ ਦੇਖੋ ਜੀ ਪਾਣੇ ਦਾ ਕੀ ਹਾਲ ਕਰਿਆ ਤੇ ਫਿਰ ਕਹਿ ਰਹੇ ਆ ਕਿ ਦੁਬਾਰਾ ਇਹ ਬੋਲੂਗਾ ਨਹੀਂ ਇਹ ਆਵਾਜ਼ ਨਹੀਂ ਕੱਢੂਗਾ ਦੁਬਾਰੇ ਪਵਾਂਸੀਆਂ ਯਾਦ ਰੱਖਿਓ ਇੱਕ ਗੱਲ ਮੈਂ ਫੇਰ ਕਹਿਣਾ ਹੈ ਉਹ ਡਰ ਰੱਬ ਤੋਂ ਸਦਾ ਨਹੀਂ ਇੱਥੇ ਕੁ ਰਿਹਾ ਤੈਨੂੰ ਗੱਲ ਸੁਣਾਉਣਾ ਪਤਾ ਤੈਨੂੰ ਵੀ ਹੁਣ ਧਿਆਨ ਚ ਰੱਖੀ ਗੱਲ ਇੱਥੇ ਇੱਕ ਸਮਾਂ ਸੀ ਭਰਤਿੰਦਰ ਚਹਿਲ ਬਾਰੇ ਸਾਹਮਣੇ ਸੁਣਿਆ ਭਰਤਿੰਦਰ ਚਹਿਲ ਨੂੰ ਬਾਦਲ ਸਰਕਾਰ ਵੇਲੇ ਜਦੋਂ ਬਾਦਲਾਂ ਦੀ ਸਰਕਾਰ ਬਣੀ ਭਰਤਿੰਦਰ ਚਹਿਲ ਨੂੰ ਚੱਕ ਲਿਆ ਗਿਆ ਇੱਕ ਗਰੇਵਾਲ ਐਸਐਸਪੀ ਲੱਗਿਆ ਹੁੰਦਾ ਸੀ ਭਰਤਿੰਦਰ ਚੈਲ ਨੂੰ ਫੜ ਲਿਆ ਗਿਆ ਗਰੇ ਵਾਲਰਗਿਆਂ ਨੇ ਜਰੇ ਵਾਲ ਤਾਂ ਕੌਣ ਹੁੰਦਾ ਹੈ ਪਿੱਛੇ ਸਰਕਾਰ ਖੜੀ ਸੀ ਉਸ ਸਮੇਂ ਦੀ ਗਰੇ ਵਾਲਰਗਿਆਂ ਨੇ ਭਰਤਿੰਦਰ ਚੈਲ ਨੂੰ ਨੰਗਾ ਕਰਕੇ ਉਹਦੇ ਜਵਾਈ ਨੂੰ ਉਥੇ ਲਿਆਂਦਾ ਗਿਆ ਭਰਤਿੰਦਰ ਚੈਲ ਦੇ ਮੂੰਹ ਦੇ ਵਿੱਚ ਉਹਦੇ ਜਵਾਈ ਦਾ ਗੁਪਤੰਗ ਤੇ ਉਹਦੇ ਜਵਾਈ ਦੇ ਮੂੰਹ ਚ ਭਰਤਿੰਦਰ ਚੈਲ ਦਾ ਗੁਪਤੰਗ ਪਾਇਆ ਗਿਆ ਸੀ ਇਹ ਅਫਸਰਾਂ ਨੂੰ ਵੀ ਪਤਾ ਹੈ ਪੁਲਿਸ ਨੂੰ ਵੀ ਪਤਾ ਪ੍ਰਸ਼ਾਸਨ ਨੂੰ ਤੇ ਇਹ ਲੀਡਰਾਂ ਨੂੰ ਵੀ ਪਤਾ ਕਿ ਉਦੋਂ ਭਰਤਿੰਦਰ ਚੈਲ ਨਾਲ ਕੀ ਹੋਇਆ ਸੀ ਸਮਾਂ ਪਲਟਿਆ ਸਤਾ ਪਲਟੀ ਉਹੀ ਥਾਣੇ ਉਹੀ ਬੰਦੇ ਉਹੀ ਪ੍ਰਸ਼ਾਸਨ ਤੇ ਉਸੇ ਗਰੇ ਵਾਲ ਐਸਐਸਪੀ ਨੂੰ ਇੱਕ 20 ਰੁਪਿਆ ਦੀ ਪਰਚੀ ਪਿੱਛੇ ਜਿਹੜੇ ਪਟਵਾਰੀ ਨੇ 20 ਰੁਪਿਆ ਦੀ ਇੱਕ ਫੀਸ ਲਈ ਸੀ ਕਿਸੇ ਬੰਦੇ ਤੋਂ ਤੇ ਉਹਨੂੰ ਫਸਾ ਦਿੱਤਾ ਗਿਆ ਸੀ ਉਸੇ ਪਟਵਾਰੀ ਤੋਂ ਦਰਖਾਸਤਵਾ ਕੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਵਾਲੇ ਚੱਕਰ ਦੇ ਵਿੱਚ ਉਸੇ ਗਰਿਆਲ ਨੂੰ ਚੱਕ ਕੇ ਉਸੇ ਥਾਣੇ 'ਚ ਲਿਆਂਦਾ ਗਿਆ ਸੀ ਤੇ ਫਿਰ ਉਹੀ ਗੁਪਤੰਗ ਉਹੀ ਉਹਦਾ ਜਵਾਈ ਉੱਥੇ ਬੁਲਾ ਕੇ ਉਹੀ ਉਹਦਾ ਗੁਪਤੰਗ ਉਹਦੇ ਜਵਾਈ ਦੇ ਮੂੰਹ 'ਤੇ ਮੂੰਹ 'ਚ ਉਹਦੇ ਜਵਾਈ ਦਾ ਗੁਪਤੰਗ ਉਹਦੇ ਮੂੰਹ 'ਚ ਪਵਾਇਆ ਗਿਆ ਸੀ ਸਮਾਂ ਬਦਲਦਾ ਹੈ ਬਦਲਦਾ ਸਮਾਂ ਇਹ ਤੱਕੇ ਚੰਗੇ ਨਹੀਂ ਹੁੰਦੇ ਇਹ ਜਿਹੜਾ ਤੂੰ ਕਰ ਰਿਹਾ ਸਾਡੇ ਇੱਕ ਨੌਜਵਾਨ ਭਰਾ ਨੂੰ ਸਾਥੀ ਨੂੰ ਸਾਡੇ ਨੂੰ ਨੰਗਾ ਕਰਕੇ ਉਹਦੀਆਂ ਵੀਡੀਓ ਕਾਲ ਦੇ ਉੱਤੇ ਦੇਖਦਾ ਹੈ ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਹੈ ਕਿ ਇਹਦੀ ਵੀਡੀਓ ਬਣਾ ਕੇ ਭੇਜੋ ਇਹਦੀ ਨੰਗੇ ਦੀ ਇਹਦੀ ਕੁੱਟਮਾਰ ਕਰਦਿਆਂ ਦੀ ਇਹਨੂੰ ਜਲੀਲ ਕਰਦਿਆਂ ਦੀ ਇਹ ਸਮਾਂ ਸੀ ਕੋਈ ਕਿ ਕਦੇ ਇੱਥੇ ਦੂਜੀਆਂ ਸਰਕਾਰਾਂ ਵੀ ਦੂਜੇ ਬੰਦਿਆਂ ਨੂੰ ਅੰਦਰ ਕਰਕੇ ਉੱਤੇ ਕੈਮਰੇ ਫਿੱਟ ਕਰਦੀਆਂ ਹੁੰਦੀਆਂ ਸੀ ਅੱਜ ਤੂੰ ਵੀ ਕੀਤਾ ਸੁਖਪਾਲ ਸਿੰਘ ਖਹਿਰੇ ਦੀ ਬੈਰਕ ਦੇ ਵਿੱਚ ਕੈਮਰਾ ਲਵਾਇਆ ਕਿ ਟੇਡਾ ਪੈਂਦਾ ਸਿੱਧਾ ਪਿੰਦਾ ਪੈਂਦਾ ਰੋਟੀ ਕਿਵੇਂ ਖਾਂਦਾ ਕਿੰਨੀਆਂ ਰੋਟੀਆਂ ਖਾਂਦਾ ਇਕੱਲੀ-ਕੱਲੀ ਤੂੰ ਉਹਦੀ ਹਰਕਤ ਦੇਖ ਰਿਆ ਸੀ ਉੱਥੇ ਬੈਠਾ ਸੀ ਐਮਐਸ ਸਾਹਮਣੇ ਪਲਟਣਾ ਯਾਦ ਰੱਖੀਂ ਆੱਤ ਤੇ ਖੁਦਾ ਦਾ ਵੈਰ ਹੁੰਦਾ। ਤਾਂ ਲੋਕ ਪਲਟਾ ਮਾਰਦੇ ਆ। ਤੇ ਲੋਕਾਂ ਜਿਹੜਾ ਬਸਦਾ ਹੁੰਦਾ। ਤਰਾ ਬਹਮੇਸ਼ਾ ਆੱਤ ਦਾ ਅੰਤ ਕਰਦਾ ਆ। ਐਡਾ ਐਡਾ ਤੂੰ ਇੱਕ ਐਡਾ ਤਰਾ ਪੱਧਰ ਯਾਰ ਇੱਕ ਸਟੇਟ ਦਾ ਮੁੱਖ ਮੰਤਰੀ ਹੋਵੇ ਤੇ ਇੱਕ ਆਮ ਨੌਜਵਾਨ ਮੁੰਡੇ ਨੂੰ ਜਿਹੜਾ ਕਸੂਰ ਹੀ ਕੋਈ ਨਹੀਂ ਕਹੇ ਇਹਦੀ ਨੰਗੇ ਦੀ ਵੀਡੀਓ ਭੇਜੋ ਇਹਦੀ ਵੀਡੀਓ ਕਾਲ ਕਰਕੇ ਮੈਨੂੰ ਦਿਖਾਓ ਕੀ ਕਰ ਰਹੇ ਆ ਇਹਦੇ ਨਾਲ ਸੋ ਪੰਜਾਬ ਦੇ ਲੋਕੋ ਤੁਨੂੰ ਪੀਲਾ ਬਾਈ ਬਾਰ-ਬਾਰ ਮੈਂ ਬੇਨਤੀਆਂ ਪੀਲਾ ਕਰਦਾ ਇਹਦੇ ਬਹੁਤ ਬੰਦੇ ਬਹੁਤ ਬੰਦੇ ਖਪਾਤੇ ਇਹਨਾਂ ਨੇ ਜੇਲਾਂ ਚ ਮਰਵਾ ਕੇ ਸਭ ਦੀ ਆਵਾਜ਼ ਬੰਦ ਕਰਨ ਤੇ ਲੱਗੇ ਹੋਏ ਆ ਇਹਦੇ ਰਹਿ ਕਿੰਨੇ ਜੀਣਤੀ ਦੇ ਰਹਿ ਗਏ ਭਾਈ ਯਾਦ ਰੱਖਿਓ ਕੋਈ ਗੱਲ ਨਹੀਂ ਅਸੀਂ ਤਾਂ ਲੱਗੇ ਹੋਏ ਆ ਇਹ ਤਾਂ ਜਾਵਾਂਗੇ ਆਪਣੇ ਸਿਰਾਂ ਨੂੰ ਨਿਭਾ ਕੇ ਅੱਜ ਤਾਂ ਪੰਜਾਬ ਦੀ ਗੱਲ ਕਰਨੀ ਹੈ ਚਾਹੇ ਮਰਵਾ ਦੇਣ ਚਾਹੇ ਜੇਲਾਂ ਚ ਬੰਦ ਕਰ ਦੇਣ ਅਸੀਂ ਨਹੀਂ ਪਿੱਛੇ ạtਦੇ ਪਰ ਫੈਸਲਾ ਤੁਹਾਡੇ ਹੱਥ ਹੈ ਕਿ ਆਪਾਂ ਘਰਾਂ 'ਚ ਬੈਠੇ ਰਹਿਣਾ ਹੈ ਚੁੱਪ ਕਰੇ ਰਹਿਣਾ ਹੈ ਕਾ ਮਗਰੋਂ ਭੋਗਾ ਦੇ ਵਰਸ਼ੀਆਂ ਤੇ ਇਕੱਠ ਕਰਨੇ ਆ ਕਜੌਦੇ ਜੀ ਅਸੀਂ ਬੰਦੇ ਦੇ ਨਾਲ ਖੜਨਾ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੋਕਾ ਦੇਵਾਂਗੇ ਸੋਨੂੰ ਆ ਜਿਓ ਆ ਤੁਹਾਨੂੰ ਕਹਾਣੀ ਹਲੇ ਪਾਨਾ ਆਪ ਦੱਸ ਦੂ ਆ ਕੇ ਵੀ ਹੋਇਆ ਕੀ ਐ ਇੱਕ ਨਹੀਂ ਕਈ ਪਰਚੇ ਹੋਰ ਤਿਆਰ ਕਰੀ ਬੈਠੇ ਹੋਰ ਤੇ ਵੀ ਨਿਕਲ ਨਹੀਂ ਦੇਣਾ ਕੋਸ਼ਿਆਰਪੁਰ ਕੁਜਲੰਦਰ ਕੋਈ ਮਹਾਲੀ ਹਲੇ ਹੋਰ ਵੀ ਤਿਆਰ ਕਰੀ ਬੈਠੇ ਆ ਕੌਣਸਿਆਂ ਜਲਮੋਨਾ ਕਰ ਸੱਜਣਾ ਉਹਨਾ ਕਰ ਜਿੰਨਾ ਚੱਲ ਲੈ ਉਹਨਾ ਕਰੋ ਇਹ ਚੰਗਾ ਨਹੀਂ ਹੁੰਦਾ ਜਿਹੜਾ ਹੰਕਾਰ ਤੈਨੂੰ ਸਤਾਦਾ ਹੋ ਗਿਆ ਇਹ ਚੰਗਾ ਨਹੀਂ ਇਹ ਮਾੜੀਆਂ ਹੁੰਦੀਆਂ ਨੇ ਗੱਲਾਂ ਤੂੰ ਤਾਂ ਯਾਰ ਐ ਕਿਡਾ ਕੱਢਣ ਲੱਗ ਗਿਆ ਐ ਤਾਂ ਕਿਡ ਕੋਈ ਜਿਹਨਾਂ ਬਹੁਤ ਵੱਡੀ ਦੁਸ਼ਮਣੀ ਹੁੰਦੀ ਹੈ ਜਿਹੜੀ ਕਿਸੇ ਬੰਦੇ ਨੇ ਕਿਸੇ ਦਾ ਕੋਈ ਬੰਦਾ ਮਾਰਿਆ ਹੁੰਦਾ ਹੈ ਕਿਸੇ ਬੰਦੇ ਨੇ ਕੋਈ ਜਿਹੜੀ ਜ਼ਮੀਨ ਦੱਬੀ ਹੁੰਦੀ ਹੈ ਕਿਸੇ ਬੰਦੇ ਨੇ ਕਿਸੇ ਦੇ ਕੋਈ ਧੀ ਭੈਣ ਨਾਲ ਗਲਤ ਹਰਕਤ ਕੀਤੀ ਹੁੰਦੀ ਹੈ ਇੰਨੀ ਯਾਰ क्रूरਤਾ ਇੰਨੀ ਦਰਿੰਦਗੀ ਦਾ ਉਹ ਬੰਦਾ ਨਹੀਂ ਦਿਖਾਉਂਦਾ ਯਾਰ ਜਿਵੇਂ ਤੂੰ ਸਾਡੇ ਪੰਜਾਬ ਦੀ ਨੌਜਵਾਨੀਆ ਕਰ ਰਿਹਾ ਪਰ ਮੈਂ ਕੱਲ ਕਰਨੀ ਚਾਹੁੰਦਾ ਹੈ ਵੀ ਕੀ ਇਸ ਦੇਸ਼ ਦੀਆਂ ਜਿਹੜੀਆਂ ਕੋਰਟਾਂ ਨੇ ਅਦਾਲਤਾਂ ਨੇ ਕੀ ਉਹ ਸੋਮੋਟੋ ਨੋਟਿਸ ਲੈਣ ਗਿਆ ਕੀ ਜਿਹੜੇ ਕੋਈ ਮਨੁੱਖੀ ਅਧਿਕਾਰ ਕਮਿਸ਼ਨ ਬਣੇ ਨੇ ਕੁਈ ਮਨੁਖੀਤ ਕਰਾਂ ਦਾ ਰੌਲਾ ਪਾਉਣ ਵਾਲੇ ਬੰਦੇ ਨੇ ਐਡੀ ਦਰਿੰਦਗੀ ਹੋਈ ਆ ਉਸ ਨੌਜਵਾਨ ਦੇ ਨਾਲ ਸੀਐਸਟਾਫ ਲੁਧਿਆਣੇ ਦੇ ਵਿੱਚ ਉਹ ਕੀ ਆਵਾਜ਼ ਬੁਲੰਦ ਕਰਨਗੇ ਉਹ ਖੜਨਗੇ ਸੋ ਦੇਖਦੇ ਆ ਉਹਨਾਂ ਦੇ ਦਿਨਾਂ ਦੇ ਵਿੱਚ ਕੌਣ ਖੜਦਾ ਬਾਈ ਪਰ ਪੰਜਾਬ ਦੇ ਲੋਕ ਸਾਨੂੰ ਅਪੀਲ ਹੈ ਕਿ ਆਹ ਬੰਦਾ ਅਸੀਂ ਪਹਿਲੇ ਦਿਨ ਤੋਂ ਹੀ ਕਹਿੰਦਾ ਸੀ ਸਾਰਿਆਂ ਬੰਦਿਆਂ ਨੂੰ ਇਹ ਮਾਤ ਪਾਊਗਾ ਬੰਦਾ ਇਸ ਕੰਮ ਦੇ ਵਿੱਚੋਂ ਪਾ ਰਿਹਾ ਜਿਹੜੇ ਕੰਮ ਤੇ ਉਹ ਤੁਰਿਆ ਹੋਇਆ ਉਤਰਿਆ ਹੋਇਆ ਕੋਈ ਪ੍ਰਵਾਹ ਨਹੀਂ ਵੀ ਕੀ ਹੋਈ ਜਾਂਦਾ ਐਡਾ ਵੱਡਾ ਘਾਣ ਮਨੁੱਖਤਾ ਦਾ ਯਾਰ ਕਿੱਥੇ ਗਏ ਉਹ ਜਿਹੜੇ ਜਿਨੇ ਭਾਨੇ ਦੇ ਜਿੰਨਾ ਬੰਦਿਆਂ ਦੇ ਕਿਹੜਾ 10 ਲੱਖ ਕਿਹੜਾ 20 ਲੱਖੇ ਦਾ 30 ਲੱਖ ਮੜਵਾਇਆ ਬਾਈ ਅਜੋ ਵੀ ਚੁੱਪ ਨੇ ਉਦੋਂ ਬਿਲਕਦੇ ਹੁੰਦੇ ਆ ਕੇ ਭਾਨਾ ਸਾਡੀ ਕੁੜੀ ਬਾਹਰ ਭੇਜਣੀ ਸੀ ਉਹ ਇੱਥੇ ਰਹਿ ਗਈ ਸਾਡਾ ਮੁੰਡਾ ਭੇਜ ਨਾਲੇ ਸਾਡੀ ਜ਼ਮੀਨ ਵੀ ਵੇਗ ਗਈ ਸੋ ਆਉਣ ਵਾਲੇ ਦਿਨਾਂ ਦੇ ਤੁਹਾਨੂੰ ਦਾ ਸੱਦਾ ਦੇਵਾਂਗੇ ਬਾਈ ਹੁੱਕਾ ਮਾਰਾਂਗੇ ਸਨੇਹ ਲਾਵਾਂਗੇ ਵੀ ਭਾਈ ਆ ਜਿਓ ਇਹਨ ਲੜਨਾ ਪੈਣਾ ਬਾਈ ਨਹੀਂ ਯਾਦ ਰੱਖਿਓ ਤੇ ਕੋਈ ਬੰਦਾ ਤੁਹਾਡੀ ਗੱਲ ਕਰਨ ਵਾਲਾ ਨਹੀਂ ਛੱਡਣਾ ਇਹਨਾਂ ਨੇ ਇੱਕ ਬੰਦਾ ਦੀ ਬਖਸ਼ਣਾ ਇੱਥੇ ਇਹਨਾਂ ਨੇ ਕਿ ਕਹਿੰਦੇ ਮੋਦੀ ਐ ਕਰਦਾ ਧੱਕੇ ਕਰਦਾ ਸਾਡੇ ਬੰਦੇ ਅੰਦਰ ਛੜਤੇ ਮੈਂ ਕਹਿੰਦਾ ਮੋਦੀ ਨੂੰ ਤਾਂ ਕਈ ਗੁਨਾ ਟੱਪ ਗਏ ਜਾਂਦੇ ਇੱਥੇ ਇਸ ਤਰੀਕੇ ਨਾਲ ਪਹੁੰਚ ਲੱਗਿਆ ਹੋਇਆ ਅੱਜ